ਇੱਕ ਸੋਹਣੇ ਡਿਜ਼ਾਈਨ ਨੂੰ ਬਾਈ ਉਹਨੂੰ ਚੰਗਾ ਰੂਪ ਦੇਣ ਵਾਸਤੇ ਇੱਕ ਚੰਗਾ ਠੇਕੇਦਾਰ ਹੋਣਾ ਜ਼ਰੂਰੀ ਹੈ।
ਠੇਕੇਦਾਰ ਬਿਲਕੁਲ ਬਈ।
ਇਹ ਨਹੀਂ ਹੋਣਾ ਚਾਹੀਦਾ, ਕਹਿਣ ਦਾ ਮਤਲਬ ਵੀ ਆਪਾਂ ਕਈ ਵਾਰੀ ਡਿਜ਼ਾਈਨ ਬੜਾ ਸੋਹਣਾ ਹੁੰਦਾ, ਹਰੇਕ ਮਿਸਤਰੀ ਤੋਂ ਬਾਈ ਉਵੇਂ ਕੰਮ ਨਹੀਂ ਹੁੰਦਾ ਹੈ।
ਹੁੰਦਾ ਨਹੀਂ, ਹਾਂ, ਸੇਮ ਟੂ ਸੇਮ ਬਣਾ ਨਹੀਂ ਸਕਦੇ।
ਹਾਂ, ਇੱਕ ਹੋਰ ਚੀਜ਼ ਆ ਬਾਈ, ਤੁਸੀਂ ਜਿੱਥੇ ਜਿੱਥੇ ਯੂਜ਼ ਕਰਨੀ ਸੀ ਜਾਲੀ ਕਰ ਲਈ, ਪਰ ਜਿਹੜੇ ਆਹ ਡਿਜ਼ਾਈਨ ਦਿੱਤੇ ਆ ਤੁਸੀਂ ਬਾਹਰੋਂ, ਇਹ ਸਦਾਬਹਾਰ ਹੀ ਨੇ, ਇਹਨਾਂ ਨੂੰ ਕੁਝ ਨਹੀਂ ਮੰਨ ਕੇ ਚਲੋ ਹੁੰਦਾ ਹਨਾ ਕਦੇ ਵੀ।
ਹਾਂਜੀ, ਇਹ ਨਾ ਪਾਵੇ ਨਾ ਕੁਝ ਨਹੀਂ ਲਗਾਏ ਆਪਣੇ, ਬਾਈ ਨੇ ਆਪ ਹੀ ਬਣਾਏ ਹੈ।
ਠੀਕ
ਚੜਾਈ ਤਾਂ ਬਾਈ ਜੀ ਇਹ ਛੱਤੀ ਸਕੁਅਰ ਫੁੱਟ ਹੈ, ਜਿਹੜੀ ਲੰਬਾਈ ਹੈ ਉਹ ਸੰਤਾਲੀ ਹੈ।
ਠੀਕ ਹੈ,
ਨਾਲੇ ਤਾਂ ਕੋਈ ਘੁਣ ਵਗੈਰਾ ਜਾਂ ਪਾਣੀ ਨਾਲ ਖਰਾਬ ਨਹੀਂ ਹੁੰਦੀਆਂ।
ਠੀਕ ਹੈ ਜੀ,
ਹਾਂਜੀ ਹਾਂ, ਲੱਗਦਾ ਨਹੀਂ ਹੈਗਾ ਇਹਨਾਂ ਨੂੰ ਵੀ, ਇਹਨਾਂ ਦੀ ਵਧੀਆ ਲਾਈਫ ਟਾਈਮ ਵੈਲਿਡਿਟੀ ਹੈ।
ਠੀਕ ਹੈ ਬਾਈ, ਠੀਕ ਹੈ। ਤੇ ਨਾਲੇ ਬਾਈ ਇਹ ਲੱਕੜ ਨਾਲੋਂ ਸਸਤੀਆਂ ਪੈਂਦੀਆਂ ਨੇ ਨਾ।
ਹਾਂਜੀ ਹਾਂ, ਲੱਕੜ ਨਾਲੋਂ ਸਸਤੀ ਹੈ। ਇਹ ਝੂਮਰ ਵਗੈਰਾ ਦਾ ਤਾਈਓ ਆਪਾਂ ਨੇ ਇੱਥੇ ਕੱਟ ਲਗਾਇਆ ਸੀ ਵੀ ਝੂਮਰ ਦਿਸੇ ਨੀਚੇੋਂ।
ਆਹ ਭਾਰੀ ਜੇ ਆਪਾਂ ਭਾਰ ਲੈ ਕੇ ਚੜਨਾ ਕੋਈ ਦਿੱਕਤ ਨਹੀਂ
ਨਹੀਂ, ਉਹਨੂੰ ਕੋਈ ਕੋਈ ਦਿੱਕਤ ਨਹੀਂ ਜੀ, ਅਸੀਂ ਗਾਡਰ ਗੁੱਡਰ ਲੈ ਕੇ ਇਹਦੇ ਉੱਤੋਂ ਦੀ ਚੜ੍ਹੇ ਹਾਂ।
ਫਿਰ ਤਾਂ ਬਾਈ, ਇਦੋਂ ਤਾਂ ਕੀ ਹੋਰ ਭਾਰਾ ਚੱਕਣਾ ਹਨਾ। ਸਤਾਈ ਸੌ ਸਕੁਅਰ ਫੁੱਟ ਦੀ ਕੋਠੀ ਲੈ ਕੇ ਆਏ ਜੀ ਆਪਾਂ ਤੁਹਾਡੇ ਵਾਸਤੇ। ਜਿਹੜੇ ਭਰਾ ਠੇਕੇਦਾਰ ਨੇ ਇਹ ਬਣਾਈ ਹੈ ਉਹਦੇ ਨਾਲ ਵੀ ਗੱਲਬਾਤ ਕਰਾਂਗੇ, ਆਪਾਂ ਜਾਣਾਂਗੇ ਕਿਹਨਾਂ ਨੇ ਇਹ ਬਣਾਈ ਹੈ, ਤੇ ਜਿਹੜੇ ਭਰਾ ਦੀ ਕੋਠੀ ਆ ਬਾਈ ਨਾਲ ਵੀ ਗੱਲਬਾਤ ਕਰਾਂਗੇ। ਤੇ ਸਤਾਈ ਸੌ ਏਰੀਆ ਜੀ, ਇੱਕ ਵਾਰੀ ਤੁਹਾਨੂੰ ਦੱਸ ਦਈਏ ਕਿ ਸਤਾਰਾਂ ਸੌ ਸਕੁਅਰ ਫੁੱਟ ਇਹ ਥੱਲੇ ਆ, ਤੇ ਜਿਹੜਾ ਫਸਟ ਫਲੋਰ ਹੈ ਹਜ਼ਾਰ ਕੁ ਸਕੁਅਰ ਫੁੱਟ ਇਹਦਾ ਫਸਟ ਫਲੋਰ ਹੈ, ਟੋਟਲ ਸਤਾਈ ਅਠਾਈ ਸੌ ਬਣਦਾ ਇਹ। ਤੇ ਇੱਧਰ ਬਾਈ ਆਪਾਂ ਇੱਕ ਵਾਰੀ ਫਰੰਟ ਦਿਖਾ ਦਿਓ ਸਾਰਾ, ਤੇ ਫਿਰ ਆਪਾਂ ਕੋਠੀ ਦੇ ਅੰਦਰ ਚੱਲਾਂਗੇ। ਤੇ ਕੋਠੀ 'ਚ ਪੀਓਪੀ ਦਾ ਕੰਮ ਚੱਲੀ ਜਾਂਦਾ ਤੇ ਪਲਾਸਟਰ ਲਗਭਗ ਇਹ ਹੋ ਗਈ। ਆਹ ਦੇਖੋ ਜੀ ਬਾਈ ਉਹਨਾਂ ਨੇ ਇੱਕ ਬਹੁਤ ਸੋਹਣਾ ਉਪਰਾਲਾ ਹੈਗਾ, ਤੇ ਕੋਠੀ 'ਤੇ ਤਾਂ ਆਪਾਂ ਬਹੁਤ ਜ਼ਿਆਦਾ ਪੈਸਾ ਲਾ ਦਿੰਦੇ ਆ। ਜਿਹੜੀ ਆਹ ਚੀਜ਼ ਹੈ ਤੇ ਬਾਹਰਲੇ ਪਾਸੇ ਇੱਕ ਨਿਉ ਮਾਰੀ ਹੈ ਸਾਰੀ ਕੋਠੀ ਦੇ, ਤੇ ਅੰਦਰ ਮਿੱਟੀ ਪੈ ਜੂਗੀ, ਤੇ ਬਾਅਦ ਦੇ ਵਿੱਚ ਕੋਈ ਨਿਉ ਨਾਲੋਂ ਮਿੱਟੀ ਨਹੀਂ ਖੁਰ ਕੇ ਬਾਹਰ ਜਾਂਦੀ ਜੇ ਮੀਂਹ ਵਗੈਰਾ ਪੈਂਦਾ। ਤੇ ਇੱਥੇ ਗਮਲੇ ਵਗੈਰਾ ਵੀ ਰੱਖੇ ਜਾਣਗੇ, ਬਹੁਤ ਸੋਹਣੀ ਡੈਕੋਰੇਸ਼ਨ ਹੋਣੀ ਹੈ। ਤੇ ਬਾਈ ਨਾਲ ਗੱਲਬਾਤ ਕਰਵਾਉਂਦੇ ਹਾਂ ਆਪਾਂ, ਅੰਦਰ ਚੱਲਦੇ ਹਾਂ ਜਿਹੜੇ ਭਰਾ ਦੀ ਇਹ ਕੋਠੀ ਹੈ, ਤੇ ਜਿੰਨਾ ਕੁ ਆਪਾਂ ਇਹਦੇ ਬਾਰੇ ਜਾਣਕਾਰੀ ਲੈ ਸਕਦੇ ਹਾਂ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ। ਤੇ ਆਜੋ ਜੀ ਦਿਖਾਉਣੇ ਆਪਾਂ ਅੰਦਰ ਤੋਂ। ਤੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਆਪਾਂ ਖੜੇ ਕਿਹੜੇ ਪਿੰਡ ਆ ਤੇ ਕੀ ਨਾਮ ਆ ਆਪਣਾ?
ਆਪਣਾ ਪਿੰਡ ਫੁੱਲੂ ਵਾਲਾ ਡੋਗਰਾ ਬਾਈ ਜੀ, ਇਹ ਬੁਢਲਾਡਾ ਤਹਿਸੀਲ ਚ ਪੈਂਦਾ ਹੈਗਾ, ਨਾਲ ਹੀ ਆ ਬੁਢਲਾਡੇ ਤੋਂ ਤਿੰਨ ਕੁ ਕਿਲੋਮੀਟਰ, ਤੇ ਡਿਸਟ੍ਰਿਕਟ ਮਾਨਸਾ।
ਠੀਕ ਹੈ ਹਾਂਜੀ ਬਾਈ, ਠੀਕ ਹੈ ਜੀ।
ਹਾਂਜੀ, ਮੇਰਾ ਕਿਰਨਜੀਤ ਸਿੰਘ ਹੈ ਬਾਈ ਜੀ।
ਤੇ ਨਾਮ ਬਾਈ ਜੀ ਆਪਣਾ? ਕਿਰਨਜੀਤ ਸਿੰਘ।
ਹਾਂਜੀ ਹਾਂ।
ਤੇ ਬਾਈ ਹੋਰੀ ਪੰਜਾਬ ਪੁਲਿਸ ਚ ਨੇ ਜੀ।
ਹਾਂਜੀ ਹਾਂ।
ਤੇ ਆਪਾਂ ਬਾਈ ਗੱਲਬਾਤ ਕਰਾਂਗੇ ਅੱਗੇ, ਕੋਠੀ ਬਾਈ ਬਣਾਈ ਕਿਹਨਾਂ ਨੇ ਆ, ਕਿਹੜੇ ਮਿਸਤਰੀ ਭਰਾ ਨੇ ਆ?
ਇਹ ਆਪਣੇ ਨਾਲ ਹੀ ਨੇ ਜਗਦੀਪ ਸਿੰਘ ਜੱਗੀ ਮਿਸਤਰੀ, ਮੜਾਲੀ, ਮੜਾਲੀ ਪਿੰਡ ਹੈ ਇਹਨਾਂ ਦਾ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਤੇ ਹਾਂਜੀ ਹਾਂ, ਹਾਂਜੀ ਹਾਂਜੀ, ਇਹਨਾਂ ਨੇ।
ਠੀਕ ਹੈ ਜੀ, ਜੱਗੀ ਬਾਈ ਹੈ, ਇਹਨਾਂ ਦਾ ਮੰਡਾਲੀ ਪਿੰਡ ਆ, ਇਹਨਾਂ ਨੇ ਸਾਰੀ ਕੋਠੀ ਬਣਾਈ ਹੈ। ਤੇ ਬਾਈ ਹੋਰਾਂ ਨਾਲ ਵੀ ਗੱਲਬਾਤ ਆਪਾਂ ਕਰਵਾਵਾਂਗੇ, ਤੇ ਇੱਕ ਵਾਰੀ ਆਪਾਂ ਇਹਨਾਂ ਤੋਂ ਬਾਈ ਹੋਰਾਂ ਤੋਂ ਜਾਣਦੇ ਹਾਂ। ਤੇ ਬਾਈ ਜੀ ਆਪਾਂ ਕੋਠੀ ਦੀ ਡਿਮੈਂਸ਼ਨ ਦੀ ਗੱਲ ਕਰੀਏ, ਚੌੜਾਈ ਲੰਬਾਈ ਦੀ, ਇਹ ਕਿੰਨੀ ਹੈ ਬਾਈ?
ਹਾਂਜੀ, ਚੌੜਾਈ ਤਾਂ ਬਾਈ ਜੀ ਇਹ ਛੱਤੀ ਸਕੁਅਰ ਫੁੱਟ ਹੈ, ਜਿਹੜੀ ਲੰਬਾਈ ਹੈ ਉਹ ਸੰਤਾਲੀ ਹੈ।
ਠੀਕ ਹੈ, ਹਾਂ ਛੱਤੀ ਕੁ ਚੌੜੀ ਹੈ ਬਾਈ ਇਹ, ਤੇ ਸੰਤਾਲੀ ਕੁ ਇਹਦੀ ਲੰਬਾਈ ਹੈ, ਸਤਾਰਾਂ ਸੌ ਦੇ ਲਗਭਗ ਏਰੀਆ ਬਣਦਾ।
ਸੰਤਾਲੀ। ਹਾਂਜੀ ਹਾਂਜੀ ਹਾਂਜੀ, ਏਰੀਆ ਬਣਦਾ। ਹਾਂਜੀ ਹਾਂ।
ਤੇ ਬਾਈ ਇੱਥੋਂ ਡਰਾਇੰਗ ਰੂਮ ਤੋਂ ਆਪਾਂ ਸਟਾਰਟ ਕਰਦੇ ਹਾਂ। ਤੇ ਇੱਕ ਇਹਦੇ ਚ ਬਾਈ ਆਪਾਂ ਜਿਹੜਾ ਜਿਹੜਾ ਮਟੀਰੀਅਲ ਵਰਤਿਆ, ਤੁਸੀਂ ਨਾਲ ਆ ਜਾਓ ਦੱਸਿਓ ਜ਼ਰੂਰ ਹਨਾ ਕੀ ਕੀ ਆਪਾਂ ਮਟੀਰੀਅਲ ਵਰਤਿਆ।
ਹੂੰ
ਤੇ ਇਹਦੇ ਚ ਬਾਈ ਆ ਜਿਹੜਾ ਡਰਾਇੰਗ ਰੂਮ ਹੈ ਇਹਦਾ, ਇਹਦੀ ਡਿਮੈਂਸ਼ਨ ਕਿੰਨੀ ਕੀ ਹੈ?
ਇਹ ਬਾਰਾਂ ਬਾਈ ਬਾਰਾਂ ਦਾ ਹੈ।
ਬਾਰਾਂ ਬਾਏ ਬਾਰਾਂ ਦਾ। ਤੇ ਬਾਈ ਚਗਾਠਾਂ ਦਿਖਾ ਦਿਓ ਇੱਧਰ, ਚਗਾਠਾਂ ਦਾ ਜਿਹੜਾ ਆਹ ਮਟੀਰੀਅਲ ਆ ਬਾਈ, ਇਹ ਬਾਈ ਜਿਹੜੀਆਂ ਚਗਾਠਾਂ ਨੇ ਤੁਸੀਂ ਇਹ ਪੱਥਰ ਦੀਆਂ ਨੇ ਨਾ?
ਹਾਂਜੀ ਹਾਂ। ਹਾਂਜੀ ਹਾਂ, ਇਹ ਪੱਥਰ ਦੀਆਂ ਨੇ। ਇਹ ਇਹ ਆਪਾਂ ਨੂੰ ਆਪਣੇ ਮਿਸਤਰੀ ਨੇ ਜੱਗੀ ਜੀ, ਇਹਨਾਂ ਨੇ ਕਰਿਆ ਸੀਗਾ ਵੀ ਇਹਨਾਂ ਨੂੰ ਨਾਲੇ ਤਾਂ ਕੋਈ ਘੁਣ ਵਗੈਰਾ ਜਾਂ ਪਾਣੀ ਨਾਲ ਖਰਾਬ ਨਹੀਂ ਹੁੰਦੀਆਂ।
ਤੇ ਬਾਈ ਇਹ ਕਿਹਨੇ ਸੁਜੈਸ਼ਨ ਕੀਤਾ ਤੁਹਾਨੂੰ ਵੀ ਪੱਥਰ ਦੀਆਂ ਲਾਓ? ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂ, ਲੱਗਦਾ ਨਹੀਂ ਹੈਗਾ ਇਹਨਾਂ ਨੂੰ ਵੀ, ਇਹਨਾਂ ਦੀ ਵਧੀਆ ਲਾਈਫ ਟਾਈਮ ਵੈਲਿਡਿਟੀ ਹੈ।
ਠੀਕ ਹੈ ਬਾਈ, ਠੀਕ ਹੈ। ਤੇ ਨਾਲੇ ਬਾਈ ਇਹ ਲੱਕੜ ਨਾਲੋਂ ਸਸਤੀਆਂ ਪੈਂਦੀਆਂ ਨੇ ਨਾ।
ਹਾਂਜੀ ਹਾਂ, ਲੱਕੜ ਨਾਲੋਂ ਸਸਤੀ ਹੈ।
ਤੇ ਬਾਈ ਇਹ ਆਪਾਂ ਨਾ ਕਈ ਕੋਠੀਆਂ ਦੇ ਵਿੱਚ ਦੇਖਦੇ ਹਾਂ ਹੁਣ ਲੱਗੀਆਂ ਹੋਈਆਂ ਇਹ ਚਗਾਠਾਂ ਪੱਥਰ ਦੀਆਂ। ਪਹਿਲਾਂ ਆਪਾਂ ਜ਼ਿਆਦਾ ਬਾਈ ਜਿਸਤੀ ਵੀ ਲਾਉਣੇ ਆ ਨਾ, ਜਿਹੜੀਆਂ ਜਾਪਾਨੀ ਚਾਦਰ ਦੀਆਂ ਹੁੰਦੀਆਂ ਨੇ, ਤੇ ਉਹ ਵੀ ਲਾਉਣੇ ਆ ਤੇ ਲੱਕੜ ਦੀਆਂ ਵੀ ਲਾਉਂਦਾ ਕੋਈ ਭਰਾ।
ਹਾਂਜੀ ਹਾਂ ਬਈ। ਹਾਂ
ਤੇ ਇਹ ਚੀਜ਼ ਦੀ ਬਾਈ ਲਾਈਫ ਹੈ ਇਹ, ਕਹਿਣ ਦਾ ਮਤਲਬ ਬਾਈ ਉਹਨਾਂ ਨੇ ਵੀ ਲੱਗੀਆਂ, ਇਹ ਤਾਂ ਲਾਉਂਦੇ ਹੋਣੇ ਆ ਨਾ ਪਹਿਲਾਂ।
ਹਾਂਜੀ ਹਾਂ।
ਤੇ ਇਧਰੋਂ ਬਾਈ ਆਹ ਡਿਜ਼ਾਈਨ ਦਿਖਾ ਦਿਓ ਡਰਾਇੰਗ ਰੂਮ ਦਾ, ਬਹੁਤ ਸੋਹਣਾ ਡਿਜ਼ਾਈਨ ਹੈ ਬਾਹਰ ਤੋਂ ਫਰੰਟ ਤੋਂ, ਤੇ ਵਿੰਡੋ ਵਗੈਰਾ ਲੱਗ ਕੇ। ਇੱਕ ਗੱਲ ਹੋਰ ਹੈ, ਜਦੋਂ ਕੋਠੀ ਸਾਰੀ ਤਿਆਰ ਹੋ ਗਈ ਆਪਾਂ ਦੁਬਾਰਾ ਤੋਂ ਵੀਡੀਓ ਪਾਵਾਂਗੇ। ਇੱਕ ਵਾਰੀ ਆਪਣਾ ਮਕਸਦ ਹੈ ਬਾਈ ਉਹਨਾਂ ਨਾਲ ਆਪਾਂ ਮਟੀਰੀਅਲ ਦੀ ਗੱਲ ਕਰ ਲਈਏ ਕੀ ਕੀ। ਬਾਈ ਇਹਦੇ ਚ ਸੀਮੈਂਟ ਕਿਹੜਾ ਵਰਤਿਆ ਤੁਸੀਂ?
ਇਹ 'ਚ ਆਪਣੇ ਬਾਈ ਜੀ ਅਲਟਰਾਟੈਕ ਵਰਤਿਆ।
ਸਾਰੀ ਚੀਜ਼?
ਹਾਂਜੀ ਹਾਂ, ਸਾਰੀ ਚ।
ਠੀਕ ਹੈ ਬਾਈ। ਤੇ ਗਲੀ ਨਾਲੋਂ ਬਾਈ ਆਪਾਂ ਦੇਖੀਏ ਕਿੰਨੇ ਫੁੱਟ ਉੱਚੀ ਹੈ ਇਹ?
ਇਹ ਆਪਣਾ ਗਲੀ ਤੋਂ ਹੈਗਾ ਪੰਜ ਫੁੱਟ ਹੈ ਬਾਈ।
ਪੰਜ ਫੁੱਟ ਉੱਚਾ ਹੈ।
ਹਾਂਜੀ ਹਾਂ।
ਤੇ ਬਾਈ ਜਿੰਨੀ ਕੁ ਜ਼ਰੂਰਤ ਆ ਉਨੀ ਕੁ ਉੱਚੀ ਚੱਕ ਕੇ ਬਾਈ, ਇਹ ਨਹੀਂ ਹੈਗਾ ਵੀ ਬਾਹਲੀ ਜ਼ਿਆਦਾ ਹੈ ਤੇ ਘੱਟ ਹੈ ਹਨਾ, ਐਦਾਂ ਦਾ ਕੁਝ ਨਹੀਂ।
ਹਾਂਜੀ ਹਾਂ। ਹਾਂਜੀ।
ਤੇ ਬਾਈ ਹੁਣ ਆਪਾਂ ਇੱਧਰ ਡਰਾਇੰਗ ਰੂਮ ਦਾ ਏਰੀਆ ਦੇਖਿਆ, ਇੱਧਰ ਦੀ ਗੱਲ ਕਰੀਏ ਬਾਈ, ਆਹ ਮੇਨ ਐਂਟਰੀ ਆ ਗਈ ਬਾਈ, ਦੁਬਾਰਾ ਦਿਖਾ ਦਿਓ। ਇੱਥੋਂ ਆਪਾਂ ਐਂਟਰ ਹੋਏ ਸੀ ਡਰਾਇੰਗ ਰੂਮ ਦੇ ਪਾਸੇ, ਇੱਧਰਲੇ ਪਾਸੇ ਆ ਗਿਆ ਜੀ ਪਹਿਲਾ ਗੇਟ, ਤੇ ਉੱਧਰ ਦੀ ਆਪਾਂ ਦੂਜਾ ਗੇਟ ਦੇਖਿਆ ਡਰਾਇੰਗ ਰੂਮ ਦਾ। ਇੱਧਰ ਬਾਈ?
ਇਹ ਆਪਣਾ ਕਿਚਨ ਆ ਗਿਆ ਬਾਈ ਜੀ।
ਠੀਕ ਹੈ ਬਾਈ, ਦੋਨੇ ਚੀਜ਼ਾਂ ਫਰੰਟ ਤੇ ਹੋ ਗਈਆਂ ਨਾ ਬਾਈ।
ਹਾਂਜੀ ਹਾਂਜੀ
ਤੇ ਬਾਈ ਤੁਸੀਂ ਡੈਕੋਰੇਟ ਬਹੁਤ ਸੋਹਣੇ ਤਰੀਕੇ ਨਾਲ ਕੀਤਾ, ਬਾਹਰੋਂ ਵੀ ਆਪਾਂ ਦਿਖਾਇਆ, ਬਾਹਰੋਂ ਉਹ ਨਹੀਂ ਹੈਗਾ, ਨਾਲੇ ਤਾਂ ਕੋਠੀ ਹੈਵੀ ਲੁੱਕ ਲੱਗਦੀ ਹੈ, ਜਿਵੇਂ ਤੁਸੀਂ ਸਤਾਈ ਸੌ ਏਰੀਆ ਕਹਿੰਦੇ ਹੋ, ਦੇਖਣ ਨੂੰ ਐ ਲੱਗਦਾ ਪੈਂਤੀ ਸੌ ਹੁੰਦਾ ਨਾ।
ਹਾਂ। ਦੇਖਣ ਹਾਂ, ਕਹਿੰਦੇ ਹੈਗੇ ਵੀ ਬਹੁਤ ਵੱਡਾ ਹੀ ਕੋਠੀ ਹੈ ਤੁਹਾਡੀ।
ਹਾਂ, ਘੱਟੋ ਘੱਟ ਪੈਂਤੀ ਸੌ ਸਕੁਅਰ ਫੁੱਟ ਏਰੀਆ ਲੱਗਦਾ ਦੋਸਤੋ, ਤੁਸੀਂ ਬਾਹਰੋਂ ਦੇਖ ਰਹੇ ਹੋ।
ਲੋਕ ਹਾਂ ਹਾਂ, ਲਾਫਟ 'ਚ ਜ਼ਿਆਦੇ ਹੈ।
ਤੇ ਬਾਈ ਬਾਕੀ ਬਾਈ ਆਹ ਜਿਹੜੀ ਡਿਜ਼ਾਈਨ ਨੇ ਕੋਠੀ ਦੇ ਵਿੱਚ ਤੇ ਡਾਊਨ ਸੀਲਿੰਗ ਦਿਖਾ ਦਿਓ ਬਾਈ, ਇਹਨਾਂ ਦਾ ਵੀ ਬਾਈ ਉਹਨਾਂ ਦਾ ਨਾਮ ਜ਼ਰੂਰ ਦੱਸੋ ਬਾਈ ਜਿਹੜੇ ਡਾਊਨ ਸੀਲਿੰਗ ਦਾ ਕੰਮ ਕਰ ਰਹੇ ਆ।
ਇਹ ਵੀ ਬਹੁਤ ਸੋਹਣੇ। ਇਹ ਰਾਜੂ ਹੋਰੀ ਨੇ ਬਾਈ ਠੇਕੇਦਾਰ, ਤੇ ਸਰਦੂਲਗੜ੍ਹ ਤੋਂ ਨੇ।
ਕਿਹੜੀ ਜਗ੍ਹਾ ਤੋਂ ਨੇ ਬਾਈ ਇਹ? ਅੱਛਾ, ਸਰਦੂਲਗੜ੍ਹ ਤੋਂ ਨੇ।
ਹਾਂਜੀ ਹਾਂ।
ਡਾਊਨ ਸੀਲਿੰਗ ਦਾ ਕੰਮ ਬਾਈ ਹੋਰੀ ਕਰਦੇ ਨੇ ਸਾਰਾ ਹਨਾ ਬਾਈ?
ਹਾਂ
ਤੇ ਬਾਈ ਕੰਮ ਤੋਂ ਸੰਤੁਸ਼ਟ ਹੋ ਇਹਨਾਂ ਦੇ ਤੋਂ?
ਹਾਂ, ਬਿਲਕੁਲ ਜਮਾ ਸੰਤੁਸ਼ਟ ਹਾਂ।
ਸੋਹਣਾ ਬਾਈ ਕੰਮ ਸਾਰੀ ਕੋਠੀ ਦਾ ਦਿਖਾਇਓ ਜ਼ਰੂਰ।
ਬਹੁਤ ਸਫਾਈ ਹਾਂ।
ਤੇ ਇੱਧਰ ਬਾਈ ਆਪਾਂ ਜੇ ਗੱਲ ਕਰੀਏ, ਆ ਵਾਸ਼ਿੰਗ ਏਰੀਆ ਹੈਗਾ?
ਹਾਂ, ਇਹ ਵਾਸ਼ਿੰਗ ਏਰੀਆ ਆ ਗਿਆ। ਕਈ ਵਾਰੀ ਆਏ ਆ ਵੀ ਭਾਂਡੇ ਵਗੈਰਾ ਪਏ ਰਹਿੰਦੇ ਆ ਜਾਂ ਗਿੱਲਾ, ਕਈ ਵਾਰੀ ਡਿਊਟੀ ਕਰਕੇ ਟਾਈਮ ਨਹੀਂ ਲੱਗਦਾ, ਇਹ ਅਲੱਗ ਹੀ ਹੋ ਜਾਊਗਾ।
ਠੀਕ ਹੈ, ਹਾਂ ਹਾਂ ਇਹ ਅਲੱਗ, ਹਾਂ ਇਹ ਅਲੱਗ ਤੋਂ ਹੋ ਗਿਆ ਬਾਈ। ਬਾਈ ਮਿਸਤਰੀ ਬਾਈ ਆਪਣੇ ਨਾਲ ਆ ਹਨਾ। ਤੇ ਬਾਈ ਜੇ ਤੁਹਾਡੇ ਨਾਲ ਗੱਲ ਕਰੀਏ ਵੀ ਤੁਹਾਨੂੰ ਕਿੰਨਾ ਕੁ ਤਜਰਬਾ ਹੈ ਕੋਠੀਆਂ ਬਣਾਉਣ ਦਾ, ਕਿੰਨੇ ਸਾਲ ਹੋ ਗਏ ਆਪਾਂ ਨੂੰ ਕੰਮ ਕਰਦੇ?
ਤਜਰਬਾ ਤਾਂ ਸਾਨੂੰ ਤਜਰਬੇ ਤਾਂ ਵੀਰੇ ਸਾਨੂੰ ਹੋ ਗਏ ਦੋ ਹਜ਼ਾਰ ਦੋ ਦੇ ਕੰਮ ਕਰਦੇ ਆ, ਪੱਚੀ ਛੱਬੀ ਸਾਲ ਹੋ ਗਏ।
ਪੱਚੀ ਛੱਬੀ ਸਾਲ ਹੋ ਗਏ ਬਾਈ। ਠੀਕ ਹੈ ਬਾਈ।
ਹਾਂ
ਤੇ ਬਾਈ ਬਾਈ ਹੋਰਾਂ ਨੂੰ ਘੱਟੋ ਘੱਟ ਚੌਵੀ ਪੱਚੀ ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ ਤੇ ਕੋਠੀਆਂ ਬਣਾਉਂਦਿਆਂ ਨੂੰ ਹੈ ਬਾਈ, ਠੇਕੇ ਲੈਂਦਿਆਂ ਨੂੰ।
ਹਾਂ ਹਾਂ, ਠੇਕੇ ਲੈਂਦੇ ਹਾਂ ਜੀ।
ਠੀਕ ਹੈ। ਤੇ ਇਹਦਾ ਬਾਈ ਜੇ ਆਪਾਂ ਗੱਲ ਕਰੀਏ ਇਸ ਕੋਠੀ ਦੀ, ਤੁਸੀਂ ਇਹ ਕਿੰਨੇ ਟਾਈਮ 'ਚ ਬਣਾਤੀ?
ਇਹਨੂੰ ਵੀਰੇ ਕੰਮ ਚੱਲਦੇ ਨੂੰ ਹੋ ਗਏ ਹੋਣੇ ਘੱਟੋ ਘੱਟ ਵੀ ਚਾਰ ਪੰਜ ਮਹੀਨੇ, ਚਾਰ ਮਹੀਨੇ, ਚਾਰ ਮਹੀਨੇ ਹੋ ਗਏ ਹੋਣੇ, ਚਾਰ ਮਹੀਨੇ 'ਚ ਕੰਪਲੀਟ ਹੋ ਗਈ।
ਚਾਰ ਪੰਜ ਮਹੀਨੇ। ਠੀਕ ਹੈ ਜੀ। ਤੇ ਬਾਈ ਜਿਹੜੇ ਬਾਹਰੋਂ ਡਿਜ਼ਾਈਨ ਬਣਾਇਆ ਹਨਾ ਆਪਾਂ ਕੋਠੀ ਦੇ, ਅਲੱਗ ਜੀ ਲੁੱਕ ਹੈਗੀ ਇਸ ਕੋਠੀ ਦੀ। ਆਪਾਂ ਜ਼ਿਆਦਾਤਰ ਅਸੀਂ ਹਰ ਰੋਜ਼ ਨਵੀਆਂ ਬਣਦੀਆਂ ਕੋਠੀਆਂ ਦਿਖਾਉਣੇ ਆ,
ਹਾਂਜੀ ਹਾਂਜੀ।
ਹਾਂਜੀ
ਬਹੁਤ ਘੱਟ ਕੋਠੀਆਂ ਦੀ ਇਦਾਂ ਦੀ ਲੁੱਕ ਹੁੰਦੀ ਆ। ਬਹੁਤ ਤੁਸੀਂ ਕਹਿੰਦਾ ਮਤਲਬ ਨਾ ਤਾਂ ਕੋਈ ਜ਼ਿਆਦਾ ਚੀਜ਼ਾਂ ਵੀ ਮੂਹਰੇ ਪਾਵੇ, ਜਾਲੀਆਂ ਜਾਲੀ ਲਾਈ ਹੈ ਵੈਸੇ ਥੋੜੀ ਲਾਈ ਹੈ, ਵੈਸੇ ਡਿਜ਼ਾਈਨ ਤੁਸੀਂ ਦਿੱਤੇ ਆ ਬਾਈ, ਬਹੁਤ ਸੋਹਣੇ ਲੱਗੇ।
ਹਾਂਜੀ ਹਾਂਜੀ
ਬਾਈ ਬੈੱਡਰੂਮਾਂ ਦੀ ਗੱਲ ਕਰੀਏ ਕਿੰਨੇ ਆ?
ਬੈੱਡਰੂਮ ਦੋ ਨੇ, ਨੀਚੇ ਦੋ ਹੈ, ਉੱਪਰ ਵੀ ਦੋ ਨੇ ਬਾਈ।
ਠੀਕ ਹੈ, ਆ ਪਹਿਲਾ ਬੈੱਡਰੂਮ ਆ ਬਾਈ।
ਹਾਂਜੀ ਹਾਂ।
ਤੇ ਇੱਧਰ ਬਾਈ ਬਾਈ ਉਹਨਾਂ ਦਾ ਪੁਰਾਣਾ ਘਰ ਆ ਗਿਆ ਪਹਿਲਾਂ ਵਾਲਾ।
ਹਾਂ, ਉਹ ਪੁਰਾਣਾ ਘਰ ਹੈਗਾ ਆਪਣਾ।
ਤੇ ਤੇ ਆਹ ਦਿਖਾ ਦਿਓ ਬਾਈ, ਇੱਧਰ ਉੱਚਾ ਚੱਕ ਕੇ ਪਾਇਆ ਪੰਜ ਕੁ ਫੁੱਟ ਬਾਈ ਉਹਨਾਂ ਨੇ। ਤੇ ਪਹਿਲਾ ਬੈੱਡਰੂਮ ਹੈ ਜੀ ਇਹ। ਇਹਨਾਂ ਦਾ ਵੀ ਬਾਈ ਮੈਨੂੰ ਲੱਗਦਾ ਸਾਈਜ਼ ਹੋਊਗਾ ਘੱਟੋ ਘੱਟ ਤੇਰਾਂ ਬਾਈ ਬਾਰਾਂ ਹਨਾ?
ਤੇਰਾਂ ਬਾਈ ਬਾਰਾਂ ਦਾ। ਹਾਂ ਹਾਂ,
ਹਾਂ, ਤੇਰਾਂ ਕੈ ਹੋਊਗਾ, ਬਾਰਾਂ ਕੈ ਹੋਊਗਾ ਨਾ।
ਹਾਂਜੀ ਹਾਂਜੀ।
ਇੱਧਰ ਆ ਸਟੋਰ ਚ।
ਤੇ ਨਾਲ ਸਟੋਰ ਆ ਗਿਆ ਨਾ, ਤੇ ਆਹ ਸਟੋਰ ਦਿਖਾ ਦਿਓ ਬਾਈ, ਛੋਟਾ ਜਿਹਾ ਸਟੋਰ ਰੱਖਿਆ ਇਹਨੂੰ ਬਾਈ ਬੈੱਡਰੂਮ ਦੇ ਵਿੱਚ ਹੀ ਗਏ ਕਰਤਾ, ਕਹਿਣ ਦਾ ਮਤਲਬ ਇੱਥੋਂ ਕਵਰ ਹੋ ਜਾਊਗਾ ਹਨਾ।
ਹਾਂਜੀ ਹਾਂ।
ਤੇ ਆ ਜਾਓ ਇੱਧਰ ਦਿਖਾ ਦਈਏ।
ਇਹ ਵਾਸ਼ਰੂਮ ਆ ਬਾਈ?
ਨਹੀਂ, ਇਹ ਡਰੈਸਿੰਗ ਰੂਮ ਆ ਗਿਆ।
ਅੱਛਾ, ਡਰੈਸਿੰਗ ਏਰੀਆ।
ਹਾਂਜੀ ਹਾਂ।
ਤੇ ਉਹ ਬਾਈ ਕੀ ਚੀਜ਼ ਰੱਖੀ ਹੈ ਉੱਪਰ ਜਿਵੇਂ ਉਹ?
ਇਹ ਕੱਪ ਬੋਰਡ ਆ ਜੀ ਉਰੇ।
ਅੱਛਾ ਅੱਛਾ, ਇੱਥੇ ਵਿੰਡੋ ਲੱਗ ਜੂਗੀ,
ਹਾਂਜੀ ਹਾਂਜੀ ਹਾਂ।
ਹਾਂਜੀ ਹਾਂਜੀ।
ਕੋਈ ਸਮਾਨ ਰੱਖਣਾ ਰੱਖ ਸਕਦੇ ਆ।
ਹਾਂਜੀ ਹਾਂ।
ਬਾਈ ਬਹੁਤ ਵਧੀਆ ਲੱਗਿਆ। ਤੇ ਇਹ ਵਾਸ਼ਰੂਮ ਆ ਗਿਆ, ਇਹ ਲੌਬੀ ਨਾਲ ਅਟੈਚ ਆ ਬਾਈ।
ਇਹ ਵਾਸ਼ਰੂਮ ਆ ਗਿਆ ਆਪਣਾ।
ਐਂ ਆ ਜਾਓ ਬਾਈ, ਆਪਾਂ ਨਾ ਅੱਗੇ ਚੱਲਦੇ ਹਾਂ।
ਹਾਂਜੀ ਹਾਂ, ਲੋਬੀ ਨਾਲ।
ਬੈਡਰੂਮ ਤੇ ਲੋਬੀ ਦੋਨਾਂ ਦਾ ਅਟੈਚ ਹੈ ਜੀ।
ਦੋਨਾਂ ਨਾਲ ਅਟੈਚ ਆ ਬਾਈ ਇਹ। ਤੇ ਇੱਕ ਬੈੱਡਰੂਮ ਆਪਾਂ ਦਿਖਾਤਾ ਦੋਸਤੋ, ਉਹਦੇ ਵਿੱਚ ਹੀ ਬਾਈ ਉਹਨਾਂ ਨੇ ਸਟੋਰ ਦਿੱਤਾ ਤੇ ਨਾਲ ਇਹ ਵਾਸ਼ਿੰਗ, ਇਹ ਹੋ ਗਿਆ ਬਾਈ, ਇਧਰ ਵਾਸ਼ ਬੇਸਿਨ ਲੱਗ ਜਾਣਾ ਨਾ।
ਹਾਂ, ਵਾਸ਼ ਬੇਸਿਨ ਵਾਲੇ ਆ ਗਿਆ।
ਤੇ ਬਹੁਤ ਸੋਹਣਾ ਬਾਈ, ਸਤਾਰਾਂ ਸੌ ਸਕੁਅਰ ਫੁੱਟ ਏਰੀਆ ਕਿਸੇ ਭਰਾ ਨੇ ਬਣਾਉਣਾ ਹੋਵੇ ਤਾਂ ਇਹਦੇ 'ਚ ਆਹ ਕੁਛ ਆ ਜਾਂਦਾ, ਇੰਨੇ ਇੰਨੇ ਖੁੱਲੇ ਰੂਮ ਬਣ ਸਕਦੇ ਬਾਈ। ਦੂਜਾ ਬੈੱਡਰੂਮ ਵੀ ਦਿਖਾ ਦਿਓ ਇੱਧਰ।
ਹਾਂਜੀ, ਇੱਕ ਆ ਬੈਡਰੂਮ ਆ ਗਿਆ ਬਈ।
ਤੇ ਪਿੱਛੇ ਬਾਈ ਗੇਟ ਛੱਡ ਤੇ ਦੋਨਾਂ ਦੇ।
ਇਹ ਗੇਟ, ਇਹ ਆਰਜੀ ਵਾਸ਼ਰੂਮ ਆ ਗਿਆ ਇਧਰ ਆਪਣੇ ਉਹ ਨਾਲ।
ਅੱਛਾ ਅੱਛਾ, ਠੀਕ ਆ ਬਾਈ, ਆਹ ਜ਼ਰੂਰ ਦਿਖਾ ਦਿਓ।
ਹੂੰ।
ਬਾਈ ਉਹਨਾਂ ਨੇ ਵਾਸ਼ਰੂਮ ਕੋਠੀ ਦੇ ਵਿੱਚ ਇੱਕ ਅਟੈਚ ਕੀਤਾ ਬੈੱਡਰੂਮ, ਤੇ ਇੱਧਰ ਤੁਸੀਂ ਬਾਈ ਕਹਿਣ ਦਾ ਮਤਲਬ ਵਾਸ਼ਿੰਗ ਮਸ਼ੀਨ ਵਗੈਰਾ ਰੱਖੀ ਜਾਵੇ ਹਨਾ।
ਹਾਂਜੀ ਹਾਂ, ਵਾਸ਼ਿੰਗ ਸਾਹਮਣੇ ਸਾਰਾ ਵਾਸ਼ਿੰਗ ਏਰੀਆ ਆ ਜਾਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹਦਾ ਵੀ ਸਾਈਜ਼ ਸੇਮ ਆ ਨਾ ਬਾਈ। ਤੇ ਬਹੁਤ ਸੋਹਣਾ ਡਿਜ਼ਾਈਨ ਆ ਬਾਈ। ਤੇ ਆਪਾਂ ਉੱਪਰ ਤੋਂ ਦਿਖਾਉਣੇ ਆ ਹੁਣ। ਤੇ ਬਾਈ ਜੇ ਪੌੜੀ ਦੀ ਗੱਲ ਕਰੀਏ, ਤੁਸੀਂ ਪੱਥਰ ਦੀ ਸੇਮ ਮਟੀਰੀਅਲ ਹੈ ਨਾ ਜਿਹੜਾ ਚਗਾਠਾਂ ਦਾ, ਤੇ ਇਹਦੀ ਵੀ ਰਾਏ ਤੁਹਾਨੂੰ ਕਿਹਨੇ ਦਿੱਤੀ ਬਾਈ?
ਹਾਂਜੀ ਹਾਂਜੀ ਹਾਂ, ਸੇਮ ਹੈ। ਬਾਈ ਜੀ ਮਿਸਤਰੀ ਨੇ ਦਿੱਤੀ ਸੀ ਆਪਾਂ ਨੂੰ, ਤੇ ਬਾਕੀ ਜਦੋਂ ਅਸੀਂ ਦੇਖਣ ਗਏ ਸੀ ਸਾਨੂੰ ਨਾਲ ਹੀ ਸੀਗੇ ਬਾਈ ਜੀ, ਬਹੁਤ ਵਧੀਆ ਲੱਗਿਆ ਜਾ ਕੇ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਤੇ ਇਹਦੇ ਉੱਪਰ ਹੁਣ ਇਕੱਲੀ ਪੋਲਸ ਹੋ ਜੂਗੀ, ਜਿਵੇਂ ਪੱਥਰ ਦੀ ਕੋਈ ਟੁਕੜੀ ਲੱਗਦੀ ਉਹ ਵੀ ਲੱਗਣ ਲਗਾਉਣ ਦੀ ਕੁਛ ਨਹੀਂ ਲੋੜ ਹੈਗੀ ਇਹਦੇ।
ਐਂ ਲੱਗੂ ਜਿਵੇਂ ਲੱਕੜ ਦੀ ਹੁੰਦੀ ਹੈ।
ਹਾਂ, ਜਿਵੇਂ ਲੱਕੜ ਦੀ।
ਉਹ ਮੈਂ ਲੱਗੀ ਵੀ ਦੇਖੀ ਹੈ ਬਾਈ ਕਦੇ, ਉਹ ਨਾ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਸੀ ਬਾਈ ਇੱਕ ਵਾਰੀ।
ਹਾਂ ਹਾਂਜੀ ਹਾਂ।
ਤੇ ਐਦਾਂ ਹੀ ਤੁਸੀਂ ਬਾਈ ਜਿਵੇਂ ਇਹ ਪੌੜੀ ਚੜਾਈ ਹੈ, ਉਹਦੇ ਨਾਲ ਉੱਪਰ ਪਾਲਿਸ਼ ਹੋ ਕੇ ਉਹ ਲੁੱਕ ਸਾਨੂੰ ਐਂ ਲੱਗੇ ਦੇਖਣ ਨੂੰ ਵੀ ਜਿਵੇਂ ਕਿ ਲੱਕੜ ਦੀ ਹੁੰਦੀ ਹੈ, ਤੇ ਨਾਲੇ ਸਸਤੀ ਪੈਂਦੀ ਹੈ ਬਾਈ, ਹੈ ਨਾ ਇਹ।
ਹਾਂਜੀ ਹਾਂ, ਵੀ ਲੱਕੜ ਦੀ। ਹਾਂਜੀ ਹਾਂ। ਹਾਂਜੀ, ਜਿਵੇਂ ਚੁਗਾਠ ਤੇ ਕਲਰ ਹੋਊਗਾ ਲੱਕ, ਹਾਂ ਪੋਲਿਸ਼ ਉਵੇਂ ਇਹ ਹੋ ਜਾਊਗਾ।
ਤੇ ਹਾਂ, ਪਾਲਿਸ਼ ਸੇਮ ਹੋ ਜੂਗਾ, ਨਾਲੇ ਲੁੱਕ ਸੋਹਣੀ ਆਊ ਬਾਈ, ਹੈ ਨਾ।
ਹਾਂਜੀ ਹਾਂਜੀ
ਤੇ ਬਾਈ ਇੱਕ ਚੀਜ਼ ਹੈ ਵੀ ਆਪਾਂ ਜਦੋਂ ਕੋਠੀ ਦਿਖਾਉਣੇ ਆ, ਆਪਾਂ ਨਵੀਂ ਬਣਦੀ ਕੋਠੀ ਕਿਉਂ ਦਿਖਾਉਣੇ ਆ ਤੁਹਾਨੂੰ? ਉਹਦੇ 'ਚ ਆਪਾਂ ਨੂੰ ਇਹ ਹੁੰਦਾ, ਜਦੋਂ ਆਪਣੇ ਕਿਸੇ ਭਰਾ ਨੇ ਕੋਠੀ ਬਣਾਉਣੀ ਹੈ ਤਾਂ ਉਹਨੂੰ ਨਾ, ਜਿਵੇਂ ਕਿ ਬਾਈ ਆ ਪੌੜੀ ਹੈ, ਹੁਣ ਆਪਾਂ ਲੱਕੜ ਦੀ ਵੀ ਚੜਾਉਣੇ ਆ ਤੇ ਲੱਕੜ ਦੀ ਵੀ ਚੜਾਈ ਪਈ ਹੁੰਦੀ ਹੈ ਕਿਤੇ, ਕਹਿਣ ਦਾ ਮਤਲਬ ਜਿਹੜਾ ਮਟੀਰੀਅਲ ਹੁੰਦਾ ਉਹਦੇ 'ਚ ਛੱਤ ਵਾਲਾ ਪਾਉਣੇ ਆਪਾਂ ਹਨਾ, ਬਜਰੀ ਵਗੈਰਾ।
ਹਾਂਜੀ ਹਾਂਜੀ ਹਾਂ।
ਜੇ ਇਹ ਕਿਸੇ ਨੂੰ ਸਸਤੀ ਲੱਗੇ ਤਾਂ ਬਾਈ ਇਹਨੂੰ ਦੇਖ ਕੇ ਬੰਦੇ ਦੇ ਮਨ 'ਚ ਆ ਜਾਂਦਾ ਵੀ ਆਪਾਂ ਵੀ ਚੜਾ ਲਈਏ ਨਾ।
ਆਪਾਂ ਹੀ ਹਾਂ।
ਤੇ ਜਿਵੇਂ ਬਾਈ ਹੁਣ ਤੁਸੀਂ ਚੁਗਾਠਾਂ ਲਾਈਆਂ ਨੇ, ਇਹ ਪੱਥਰ ਦੀਆਂ ਲਾਈਆਂ ਨੇ, ਪੱਥਰ ਦੀਆਂ ਹੁਣ ਜੇ ਇਹਦੀ ਲਾਈਫ ਹੈ, ਮਿਸਤਰੀ ਭਰਾ ਨੂੰ ਹੋ ਗਿਆ ਆਪਣੇ ਨੂੰ, ਠੇਕੇਦਾਰ ਭਰਾ ਨੂੰ ਵੀਹ ਪੱਚੀ ਸਾਲ ਹੋ ਗਏ ਕੰਮ ਕਰਦੇ ਨੂੰ, ਇਹ ਤਾਂ ਹੁਣ ਆਪਾਂ ਨੂੰ ਬੈਟਰ ਦੱਸ ਸਕਦਾ ਵੀ ਇਹ ਬਾਈ ਆਪਾਂ ਲੱਗੀ ਵੀ ਦੇਖੀ ਹੈ ਤੇ ਚੀਜ਼ ਦੀ ਕਾਮਯਾਬੀ ਦਾ ਬਾਈ ਤੁਹਾਨੂੰ ਪਤਾ ਹੀ ਹੁੰਦਾ ਵੀ ਇਹ ਕਾਮਯਾਬ ਹੈ ਘੱਟ ਹਨਾ।
ਹਾਂਜੀ ਹਾਂਜੀ। ਤਾਂ ਹੂੰ।
ਤੇ ਬਾਈ ਵਧੀਆ ਸੁਜੈਸ਼ਨ ਕੀਤੀ ਹੈ ਤੁਹਾਨੂੰ।
ਹਾਂ, ਆਪਣੇ ਪਾਣੀ ਮਾੜੇ ਆ ਬਾਕੀ ਹੈ ਨਾ, ਸ਼ੋਰਾ ਦਾ ਆਉਂਦਾ ਹੀ ਰਹਿੰਦਾ ਹੈਗਾ।
ਹਾਂ ਬਾਈ, ਉਹ ਆਉਂਦਾ ਰਹਿੰਦਾ, ਇੱਥੇ ਕੋਈ ਪ੍ਰੋਬਲਮ ਨਹੀਂ ਇਹਦੇ 'ਚ ਨਾ।
ਹਾਂ ਹਾਂ, ਤਾਂਹੀਓ ਉਹਦੇ ਕਰਕੇ ਆਪਾਂ ਨੇ ਫਿਰ ਜ਼ਿਆਦਾ ਇਹਨੂੰ ਉਹ ਦਿੱਤਾ ਹੈਗਾ।
ਤੇ ਬਾਈ ਉੱਪਰ ਵਾਲੇ ਬੈੱਡਰੂਮਾਂ ਬਾਰੇ ਦੱਸੀਏ ਆਪਾਂ ਕਿੰਨੇ ਆ ਬਾਈ?
ਦੋ ਬੈੱਡਰੂਮ ਨੇ ਆਪਣੇ ਉੱਪਰ।
ਠੀਕ ਹੈ ਬਾਈ, ਆ ਦਿਖਾ ਦਿਓ। ਤੇ ਬਾਈ ਦੁਬਾਰਾ ਤੋਂ ਬਾਈ ਹੋਰਾਂ ਦਾ ਨਾਮ ਬੋਲ ਦਿਓ, ਠੇਕੇਦਾਰ ਭਰਾ ਦਾ ਆਪਣੇ ਦਾ।
ਇਹ ਆਪਣੇ ਜਗਦੀਪ ਸਿੰਘ ਜੱਗੀ, ਮਢਾਲੀ ਪਿੰਡ ਹੈ ਇਹਨਾਂ ਦਾ।
ਠੀਕ ਹੈ, ਠੀਕ ਹੈ ਬਾਈ, ਬਹੁਤ ਸੋਹਣਾ ਕੰਮ ਕਰਦੇ ਆ ਬਾਈ।
ਬਹੁਤ ਹੀ ਬਹੁਤ ਹੀ ਸੋਹਣਾ ਕੰਮ ਕਰਦੇ ਨੇ, ਊਂ ਵੀ ਦਿਲ ਦੇ ਹੀਰੇ ਬੰਦੇ ਨੇ, ਬਹੁਤ ਨਰਮ ਨੇ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ
ਤੇ ਬਾਈ ਇਹ ਚੰਗਾ ਬੰਦਾ ਹੋਊਗਾ ਨਾ, ਉਹਦੀ ਬੰਦਾ ਮੰਨ ਕੇ ਚੱਲੋ ਕੰਮ ਵੀ ਬਾਈ ਤੋਂ ਕੋਈ ਤੋੜਾ ਨਹੀਂ ਰਹਿੰਦਾ ਬੰਦੇ ਨੂੰ ਹਨਾ।
ਹਾਂਜੀ ਹਾਂ,
ਤੇ ਜਿਵੇਂ ਬਾਈ ਉਹਨਾਂ ਨੇ ਸੋਹਣਾ ਕੰਮ ਕੀਤਾ ਬਾਈ। ਤੇ ਇੱਧਰ ਆ ਗਿਆ ਡਰੈਸਿੰਗ, ਇਹ ਛੋਟਾ ਜਿਹਾ ਡਰੈਸਿੰਗ ਰੱਖਿਆ ਬਾਈ ਉਹਨਾਂ ਨੇ ਉੱਪਰ ਵਾਲੇ ਬੈੱਡਰੂਮ 'ਚ, ਇੱਕ ਵਾਸ਼ਰੂਮ ਅਟੈਚ ਹੈ ਜੀ।
ਬਹੁਤ ਵਧੀਆ ਕੰਮ ਕਰਿਆ। ਹਾਂਜੀ ਹਾਂ, ਇਹ ਡਰੈਸ ਇਹ ਇਹ ਵਾਸ਼ਰੂਮ ਹੈਗਾ।
ਤੇ ਇਹ ਬਾਈ ਸੇਮ ਹੀ ਆਪਾਂ ਬੈੱਡਰੂਮ ਦਿਖਾਇਆ ਸੀ ਜਿਹੜਾ ਉਹਦੇ ਉਹਦੇ ਉਸੇ ਉਸੇ ਜਗ੍ਹਾ ਹੈ ਨਾ ਇਹ, ਤੇ ਉੱਥੇ ਹੀ ਅਟੈਚ ਕਰਤਾ ਬਾਈ ਉਹਨਾਂ ਨੇ।
ਹਾਂ ਹਾਂਜੀ ਹਾਂ, ਉਹੀ ਜਗ੍ਹਾ ਹੈ। ਹਾਂਜੀ
ਤੇ ਇੱਕ ਹੋਰ ਆ ਬਾਈ ਇੱਧਰ ਹੈ, ਇਹਦੇ ਨਾਲ ਕੁਝ ਨਹੀਂ ਅਟੈਚ ਇੱਥੇ ਬਾਈ।
ਹਾਂਜੀ। ਨਹੀਂ, ਇਹਦੇ ਨਾਲ ਕੁਛ ਨਹੀਂ।
ਮੈਨੂੰ ਲੱਗਦਾ ਸਾਈਜ਼ ਛੋਟਾ ਹੈ ਨਾ ਬੈੱਡਰੂਮਾਂ ਦਾ।
ਇਹ ਇਹ ਦਸ ਬਾਏ ਦਸ ਦਾ ਜੀ।
ਹਾਂ, ਇਹ ਕਹਿਣ ਦਾ ਮਤਲਬ ਆਪਾਂ ਇਹਨੂੰ ਸਟੱਡੀ ਰੂਮ ਵੀ ਕਹਿ ਸਕਦੇ ਹਾਂ।
ਸਟੱਡੀ ਰੂਮ, ਪੂਜਾ ਰੂਮ।
ਤੇ ਹਾਂ, ਤੁਸੀਂ ਦੋਨਾਂ ਨੂੰ ਤਾਂ ਯੂਜ਼ ਤਾਂ ਆਪਾਂ ਕਿੰਨੇ ਕਰ ਲਾਂਗੇ, ਥੱਲੇ ਵੀ ਹੈਗੇ ਆ ਨਾ ਬਈ।
ਹਾਂਜੀ ਹਾਂ ਹਾਂਜੀ ਹਾਂ
ਤੇ ਬਾਈ ਆਪਾਂ ਦਿਖਾ ਦਿਓ ਇਧਰੋਂ ਵੀ। ਤੇ ਰੋੜੀ ਕੁੱਟੀ ਪਈ ਆ ਬਾਈ ਉਹਨਾਂ ਨੇ, ਤਾਂ ਸਿੱਟੀ ਪਈ ਆ, ਪੱਥਰ ਦੀ ਵੀ ਤਿਆਰੀ ਹੈ ਅੱਗੇ।
ਹਾਂ।
ਤੇ ਬਾਈ ਬਰਾਂਡੇ ਵਾਲਾ ਏਰੀਆ ਦਿਖਾਈਏ। ਤੇ ਇੱਥੋਂ ਦੱਸੋ ਬਾਈ, ਆ ਇੱਕ ਚੀਜ਼ ਨਾ ਜਿਵੇਂ ਕਿ ਆਹ ਰੱਖਿਆ ਬਾਈ ਇੱਥੇ ਝੂਮਰ ਵਗੈਰਾ ਦਾ।
ਇਹ ਹਾਂਜੀ, ਇਹ ਝੂਮਰ ਵਗੈਰਾ ਦਾ ਤਾਈਓ ਆਪਾਂ ਨੇ ਇੱਥੇ ਇਹ ਕੱਟ ਲਗਾਇਆ ਸੀ ਵੀ ਝੂਮਰ ਦਿਸੇ ਨੀਚੇੋਂ ਤੇ ਬਾਕੀ ਚਾਨਣ ਪੈਂਦਾ ਗਾ ਨੀਚੇ ਵਧੀਆ।
ਅੱਛਾ ਠੀਕ ਹੈ, ਠੀਕ ਹੈ, ਇਹ ਜ਼ਰੂਰੀ ਹੈ ਬਾਈ। ਹਾਂ ਇਹ ਚੀਜ਼ ਤੇ ਬਹੁਤ ਸੋਹਣਾ ਡਿਜ਼ਾਈਨ ਬਾਈ ਬਣਾਇਆ ਬਾਈ ਉਹਨਾਂ ਨੇ, ਜਿਨ੍ਹਾਂ ਨੇ ਡਿਜ਼ਾਈਨ ਬਣਾਇਆ ਤੇ ਚੰਗਾ ਡਿਜ਼ਾਈਨ ਆ ਬਾਈ।
ਹਾਂਜੀ।
ਤੇ ਕੰਮ ਨੂੰ ਚਾਰ ਚੰਦ ਲਾਏ ਪਏ ਨੇ। ਇੱਕ ਸੋਹਣੇ ਡਿਜ਼ਾਈਨ ਨੂੰ ਬਾਈ ਉਹਨੂੰ ਚੰਗਾ ਰੂਪ ਦੇਣ ਵਾਸਤੇ ਇੱਕ ਚੰਗਾ ਠੇਕੇਦਾਰ ਹੋਣਾ ਜ਼ਰੂਰੀ ਹੈ।
ਠੇਕੇਦਾਰ ਬਿਲਕੁਲ ਬਈ।
ਇਹ ਨਹੀਂ ਹੋਣਾ ਚਾਹੀਦਾ, ਕਹਿਣ ਦਾ ਮਤਲਬ ਵੀ ਆਪਾਂ ਕਈ ਵਾਰੀ ਡਿਜ਼ਾਈਨ ਬੜਾ ਸੋਹਣਾ ਹੁੰਦਾ, ਹਰੇਕ ਮਿਸਤਰੀ ਤੋਂ ਬਾਈ ਉਵੇਂ ਕੰਮ ਨਹੀਂ ਹੁੰਦਾ ਹੈ।
ਹੁੰਦਾ ਨਹੀਂ, ਹਾਂ, ਸੇਮ ਟੂ ਸੇਮ ਬਣਾ ਨਹੀਂ ਸਕਦੇ ਕਈ।
ਹਾਂ, ਹੁਣ ਇਹਦਾ ਬਾਈ ਆਪਾਂ ਥ੍ਰੀ ਡੀ ਮਾਡਲ ਹੈਗਾ ਆਪਣੇ ਕੋਲ,
ਹਾਂਜੀ।
ਠੀਕ ਹੈ ਜੀ।
ਉਹ ਆਪਾਂ ਜ਼ਰੂਰ ਨਾਲ ਲਾਵਾਂਗੇ ਨਾ।
ਠੀਕ ਹੈ, ਹਾਂਜੀ ਹਾਂ ਲਾ।
ਤੇ ਕਹਿੰਦਾ ਉਧਰ ਸੇਮ ਲੁੱਕ ਆਈ ਹੈ ਕੋਠੀ ਦੀ, ਜਿਵੇਂ ਜਿੱਥੇ ਜਿੱਥੇ ਕੋਰਾਂ ਨੇ ਬਾਈ, ਜਿਹੜੀਆਂ ਜਿਹੜੀਆਂ ਜਿੱਥੇ ਜਿੱਥੇ ਬਾਹਰੋਂ ਵੀ ਕੰਮ ਕੀਤਾ ਉਹ ਵੀ ਬਾਈ ਉਹਨਾਂ ਨੇ ਜਮਾ ਸੇਮ ਕੀਤਾ ਹੋਇਆ।
ਹਾਂਜੀ
ਹੂੰ
ਤੇ ਇੱਧਰ ਬਾਈ ਆਹ ਦੇਖੋ, ਇੱਥੇ ਜਿੱਥੇ ਜਾਲੀ ਦੀ ਲੋੜ ਸੀ ਜਾਲੀ ਲਾਈ ਹੈ। ਤੇ ਆਹ ਬਾਈ ਤੁਸੀਂ ਕਾਫੀ ਸਖਤ ਕੀਤਾ ਨਾ ਇਹਦਾ ਕੰਮ, ਇਹ ਨਹੀਂ ਹੈਗਾ ਇਹ ਨਰਮ ਨਹੀਂ ਰੱਖਿਆ ਆਹ ਚੀਜ਼,
ਹਾਂਜੀ ਹਾਂਜੀ। ਨਾ, ਨਰਮ ਹੀ ਰੱਖਿਆ ਜੀ, ਇਹ ਫਿਰ ਜਾਲੀ ਪੂਰਾ ਇਹਦੇ ਤੇ ਜ਼ਿਆਦਾ ਵੀ ਭਾਰ ਵੀ ਨਾ
ਹੂੰ।
ਉਹ ਨਹੀਂ ਹੈਗਾ, ਉਹ ਨਹੀਂ ਹੈਗਾ ਵੀ ਇੱਥੋਂ ਐਂ ਜੇ ਐਂ ਜੇ ਬੰਦਾ ਖੜ ਜੂ
ਪਵੇ। ਹਾਂ ਹਾਂ
ਹਾਂ, ਸੇਫਟੀ ਹੈ, ਸੇਫਟੀ ਪੱਖੋਂ।
ਕੋਈ ਦਿੱਕਤ ਜੀ ਨਹੀਂ, ਜਾਂ ਜਾਂ ਕਈ ਵਾਰੀ ਬੰਦਾ ਆ ਕੇ ਮੰਨ ਕੇ ਚਲੋ ਜਵਾਕ ਤੇ ਚੌੜ ਕਰਦੇ।
ਹਾਂ। ਕਈ ਵਾਰ ਪ੍ਰੋਗਰਾਮ 'ਚ ਕੋਈ ਹੱਲ ਹੁੱਲ ਨਹੀਂ।
ਤੇ ਆਹ ਡਿਜ਼ਾਈਨ ਬਾਈ ਜਿਹੜੇ ਨੇ ਆਹ ਦਿਖਾ ਦਿਓ ਬਾਈ ਇੱਧਰੋਂ, ਬਹੁਤ ਸੋਹਣਾ ਡਿਜ਼ਾਈਨ ਬਣਾਇਆ ਬਾਈ ਹੋਰਾਂ ਨੇ।
ਹਾਂਜੀ
ਇੱਕ ਹੋਰ ਚੀਜ਼ ਆ ਬਾਈ, ਤੁਸੀਂ ਜਿੱਥੇ ਜਿੱਥੇ ਯੂਜ਼ ਕਰਨੀ ਸੀ ਜਾਲੀ ਕਰ ਲਈ, ਪਰ ਜਿਹੜੇ ਆਹ ਡਿਜ਼ਾਈਨ ਦਿੱਤੇ ਆ ਤੁਸੀਂ ਬਾਹਰੋਂ, ਇਹ ਸਦਾਬਹਾਰ ਹੀ ਨੇ, ਇਹਨਾਂ ਨੂੰ ਕੁਛ ਨਹੀਂ ਮੰਨ ਕੇ ਚਲੋ ਹੁੰਦਾ ਹਨਾ ਕਦੇ ਵੀ।
ਹਾਂਜੀ ਹਾਂਜੀ ਹਾਂਜੀ, ਕੁਛ ਨਹੀਂ ਹੁੰਦਾ ਜੀ।
ਹਾਂਜੀ, ਇਹ ਨਾ ਪਾਵੇ ਨਾ ਕੁਛ ਨਹੀਂ ਲਗਾਏ ਆਪਣੇ, ਇਹ ਬਾਈ ਨੇ ਆਪ ਹੀ ਬਣਾਏ ਹੈ।
ਹਾਂ,
ਇਹ ਹਾਂ।
ਠੀਕ ਹੈ ਬਾਈ, ਠੀਕ ਹੈ। ਤੇ ਕਹਿਣ ਦਾ ਮਤਲਬ ਬਾਈ ਜਦੋਂ ਨਕਸ਼ਾ ਪਾਸ ਕੀਤਾ ਸੀ ਤੁਸੀਂ ਬਾਈ ਹੋਰਾਂ ਤੋਂ ਵੀ ਨਾਲ ਰਾਇ ਰਾਏ ਲਈ ਸੀ ਵੀ ਆਪਾਂ ਕਿਹੜੀ ਕਿਹੜੀ ਚੀਜ਼ ਆਪਾਂ ਕਿੱਥੇ ਰੱਖੀਏ ਬਾਹਰ, ਕਿੰਨਾ ਕਿੰਨਾ ਕੁ, ਕੀ ਕੀ ਕਿੰਨੀਆਂ ਕੁ ਮੋਲਡਿੰਗ ਵਗੈਰਾ ਬਣਾਉਣੀਆਂ ਨੇ ਬਾਹਰੋਂ, ਫਰੰਟ ਬਣਾਉਣਾ, ਉਦਾਂ ਦਾ ਰਾਏ ਨਾਲ ਬਹੁਤ ਸੋਹਣਾ ਕੰਮ ਹੋਇਆ ਬਾਈ।
ਹਾਂਜੀ ਹਾਂ, ਨਾਲ ਵੀ। ਹਾਂਜੀ ਹਾਂ।
ਬਾਈ ਅਸਲ ਆਪਾਂ ਕੋਠੀ ਤੁਹਾਨੂੰ ਦਿਖਾਤੀ ਬਾਹਰੋਂ ਵੀ, ਤੇ ਬਾਈ ਪਿਛਲੇ ਪਾਸੇ ਦੇਖੀ ਆਪਾਂ ਇੱਧਰ ਮੂਹਰੋਂ ਵੀ ਦਿਖਾਤੀ ਕੋਠੀ, ਤੇ ਦੋਨੇ ਰੂਮ ਦਿਖਾਤੇ, ਬੈੱਡਰੂਮ ਅਟੈਚ ਹੈ ਜਿਹੜਾ ਵਾਸ਼ਰੂਮ ਅਟੈਚ ਹੈ।
ਅੰਦਰੋਂ ਵੀ। ਹਾਂਜੀ
ਤੇ ਇੱਧਰਲੇ ਪਾਸੇ ਬਾਈ ਇੱਧਰ ਵੀ ਪੌੜੀ ਤੁਸੀਂ ਉਹੀ ਚੜਾਈ ਆ ਨਾ
ਹਾਂਜੀ ਹਾਂ, ਇਹ ਇਹਦਾ ਸਾਈਜ਼ ਥੋੜਾ ਜਿਹਾ ਛੋਟਾ ਹੈਗਾ।
ਬਾਈ, ਇਹ ਕਿੰਨੇ ਕਿੰਨੇ ਕੁ ਕੰਧ ਦੇ ਵਿੱਚ ਦੇਣੇ ਪੈਂਦੇ ਆ?
ਇਹ ਤਿੰਨ।
ਇਹ ਹੈਗੇ ਜੀ ਨੌ ਨੌ ਇੰਚ ਕੰਧ ਦੇ ਵਿੱਚ ਹੈ।
ਅੱਛਾ ਨੌ ਇੰਚੀ ਕੰਧ ਦੇ ਵਿੱਚ।
ਹਾਂ, ਨੌ ਇੰਚ ਪੂਰਾ ਚੜਾ ਕਰਿਆ ਹੋਇਆ।
ਕਹਿਣ ਦਾ ਮਤਲਬ ਜੇ ਬਾਹਲਾ, ਕਹਿਣ ਦਾ ਮਤਲਬ ਜੇ ਬਾਹਲਾ ਭਾਰੀ ਜਾਂ ਆਪਾਂ ਭਾਰ ਲੈ ਕੇ ਚੜ੍ਹਨਾ ਕੋਈ ਦਿੱਕਤ ਨਹੀਂ,
ਨਹੀਂ ਨਹੀਂ, ਕੋਈ ਕੋਈ ਦਿੱਕਤ ਨਹੀਂ ਜੀ, ਅਸੀਂ ਗਾਡਰ ਗੁੱਡਰ ਲੈ ਕੇ ਇਹਦੇ ਉੱਤੋਂ ਦੀ ਚੜ੍ਹੇ ਹਾਂ।
ਫਿਰ ਤਾਂ ਬਾਈ ਇਦੋਂ ਤਾਂ ਕੀ ਹੋਰ ਭਾਰਾ
ਹੂੰ।
ਹਾਂ, ਨਾ ਨਾ, ਕੋਈ ਚੱਕਰ ਨਹੀਂ, ਕੋਈ ਦਿੱਕਤ ਨਹੀਂ।
ਚੱਕਣਾ ਨਾ ਆਪਾਂ। ਇਹ ਆਪਾਂ ਸਾਰੀ ਕੋਠੀ ਤੁਹਾਨੂੰ ਦਿਖਾਈ ਹੈ ਬਾਹਰੋਂ ਵੀ, ਬਾਈ ਹੋਰੀ ਆਪਣੇ ਨਾਲ ਨੇ ਜਿਨ੍ਹਾਂ ਦੀ ਇਹ ਕੋਠੀ ਹੈ, ਮੁਬਾਰਕ ਬਾਈ ਹੋਰਾਂ ਨੂੰ। ਤੇ ਇੱਧਰ ਠੇਕੇਦਾਰ ਭਰਾ ਵੀ ਆਪਣੇ ਨਾਲ ਹੈ। ਤੇ ਕੋਠੀ ਦਾ ਜਦੋਂ ਸਾਰਾ ਕੰਮ ਹੋ ਗਿਆ ਆਪਾਂ ਦੁਬਾਰਾ ਤੋਂ ਵੀਡੀਓ ਪਾਵਾਂਗੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ, ਤੇ ਕਮੈਂਟ ਜ਼ਰੂਰ ਕਰਨਾ ਬਾਈ। ਤੇ ਕਮੈਂਟ ਤਾਂ ਕਰਕੇ ਕਹਿੰਦੇ ਹੁੰਦੇ ਆਪਾਂ ਵੀ ਉਹਦੇ 'ਚ ਪਤਾ ਲੱਗ ਸਕੇ ਵੀ ਜੇ ਤੁਹਾਨੂੰ ਕੋਈ ਕਮੀ ਲੱਗਦੀ ਹੈ ਤਾਂ ਕਮੀ ਵੀ ਦੱਸ ਦਿਓ ਕੋਠੀ ਦੇ ਵਿੱਚ। ਤੇ ਆਪਾਂ ਹਰ ਇੱਕ ਨਵੀਂ ਬਣਦੀ ਕੋਠੀ ਤੁਹਾਨੂੰ ਹਰ ਰੋਜ਼ ਦਿਖਾਉਣੇ ਆ। ਤੇ ਡਿਜ਼ਾਈਨ ਜੇ ਸੋਹਣਾ ਲੱਗਿਆ ਤਾਂ ਵੀ ਕਮੈਂਟ ਕਰਨਾ ਬਾਈ, ਤੇ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ।